ਵੰਗ ਤੇਰਾ ਸਾਡੀ ਮੰਗ ਪੂਰੀ ਕਰੋ ਸਾਡੀ ਮੰਗ ਪੂਰੀ ਕਰੋ ਜੀ ਮਰਦਾਬਾਤ ਸਤਿਨਾਮ ਦਾਸ ਜੀ ਭਰੀ ਅਮਰਤ ਕਹੋ ਕਹੋ ਬਾਤ ਚੱਲਦੀ ਮੇਰੀ ਮਿੰਨੀ ਬਾਤ ਚੱਲਦੀ ਐ ਕੀ ਹੋਇਆ ਕਿ ਅੱਜ ਅੱਡਾ ਬੰਦ ਕਰਤਾ ਛੇ ਡੇਰਾ ਪਾਪਾ ਨਾਲ ਚੱਲਦੀ ਬਸ ਅੱਜ ਅੱਡਾ ਬੰਦ ਕਰਤਾ ਕੀ ਵਜ੍ਹਾ ਆ ਗਈ ਹੈ ਇਹ ਪਾਜੀਏ ਤੇ ਰੋਜ਼ ਚੋਰੀ ਹੁੰਦੀ ਬੈਟਰੀ ਚੋਰੀ ਹੁੰਦੀ ਤੇਲ ਚੋਰੀ ਹੁੰਦਾ ਗੱਡੀਆਂ ਜੋ ਸਭ ਕੁਝ ਚੋਰੀ ਹੁੰਦਾ ਪੁੱਛਦਾ ਹੀ ਕੋਈ ਨਹੀਂ ਇੱਥੇ ਜਦੋਂ ਕਮੇਟੀ ਘਰ ਪੁਛੀਏ ਤੇ ਆਉਂਦੇ ਅਸੀਂ ਆਹ ਦੀ ਪਰਜੀ ਲੈਨੇ ਆ ਤੁਹਾਡੀ ਇੱਥੇ ਅੰਡੇ ਦੀ ਜਗ੍ਹਾ ਦੀ ਇਹ ਬੈਟਰੀਆਂ ਚੋਰੀ ਹੁੰਦੀਆਂ ਤੇਲ ਚੋਰੀ ਹੁੰਦਾ ਬੜੀ ਅਰੀ ਤਿੰਨ ਵਾਰੀ ਮੇਰੀ ਗੱਡੀਆਂ ਚ ਹੋਇਆ ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਇੰਨੀ ਬੜੀ ਅਰੀ ਉਹ ਆਉਂਦੇ ਆਂ ਜਗਾ ਦੀ ਪਰਚੀ ਲੈਣੇ ਆ ਕੋਈ ਇਥੇ ਕਹਿੰਦੇ ਕੀ ਮੰਗ ਕਰਦੇ ਨੇ 5000 ਰੁਪਏ ਜਨੇ ਕਰਦੇ ਵੀ ਆਡਾ ਪਤੀ ਜਾਏ ਇਹ ਵਾਲੀ ਵਾਰਸ ਰੱਖੇ ਜੀ ਪਰਚੀ ਲੈਂਦੇ ਆ ਜਗਾ ਦੀ ਪਰਚੀ ਲੈਂਦੇ ਆ ਜਗਾ ਦੀ ਪਰਚੀ ਲੈਂਦੇ ਆ ਸਾਡੇ ਪਰਵਾਹ ਇਹ ਭਾਜੀ ਗੱਲਾਂ ਕਰਨਾ ਜੋ ਮੱਦੀ ਕਰੀ ਜਾਓ ਜੋ ਮੱਦੀ ਦੱਸੀ ਜਾਓ ਇਹਨਾਂ ਦੀ ਜਿੰਨੀ ਵਾਰ ਮੇਰੇ ਨਾਲ ਗੱਲਬਾਤ ਹੋ ਗਈ ਅੱਜ ਅੱਜ ਹੀ ਬੰਦੇ ਰੱਖ ਦਿੱਤੇ ਆ ਸਵੇਰੇ ਬੰਦੇ ਆ ਜਾਣੇ ਆ ਜਿੱਥੇ ਕੋਈ ਬੰਦਾ ਨਹੀਂ ਆਉਂਦਾ ਇਹਨਾਂ ਦੀ ਸਾਡੀ ਕੋਈ ਜੁਨੀਅਨ ਦੀ ਮੀਟਿੰਗ ਹੋਈ ਇਹਨਾਂ ਨੇ ਕਹੇ 50000 ਰੁਪਏ ਸਾਡੇ ਦੇ ਵਿੱਚ ਆਉਣਗੇ ਅਜੇ ਤੱਕ ਕੋਈ ਅੱਡੇ ਤੇ ਕੋਈ ਸਰਹਾਰ ਨਹੀਂ ਆਇਆ ਕੋਈ ਕੋਈ ਸੌਂਦਾ ਕੋਈ ਸੂਰਤ ਨਹੀਂ ਸਾਡੇ ਵੱਲ ਹੈਗੀ ਨਾ ਸਾਡੇ ਕੋਲ ਬਹਿਣ ਦੀ ਜਗ੍ਹਾ ਨਾ ਸਾਡੇ ਕੋਲ ਥੋੜੀ ਜਗ੍ਹਾ ਮੀਂਹ ਪੈਦਾ ਤੇ ਬਾਹਰ ਅਸੀਂ ਭੀੜੇ ਕਰਦੇ ਆਂ ਪਤਾਨਾਂ ਦੀਆਂ ਝੋਟੀਆਂ ਫੋਟੀਆਂ ਨੇ ਇੱਕ ਪਰਚੀ ਇਹਨਾਂ ਦੀ 130 ਰੁਪਏ ਆ ਉਹ ਵੀ ਅੱਜ ਨਾਲ ਵਧਾਈ ਹੈ ਕਹਿ ਕੇ ਕਹਿ ਕੇ ਇਹਨਾਂ ਨੇ ਹੱਥ ਨਾਲ ਗੱਲਬਾਤ ਹੋਈ ਆ ਸਾਨੂੰ ਤੁਹਾਨੂੰ ਸੂਤ ਦੇਾਂਗੇ ਸਾਨੂੰ ਕੋਈ ਸੂਤ ਨਹੀਂ ਅਜੇ ਤੱਕ ਮੇਰੀ ਇੰਨੀ ਕਿ ਇਹਨਾਂ ਦੀ ਮਿਹਰਬਾਨੀ ਜ਼ਰੂਰ ਆ ਕਿ ਜਦੋਂ ਮਰਜ਼ੀ ਆਗੇ ਤੇ ਪਰਚੀ ਵਧਾ ਦੇ ਠੀਕ 50 ਕੀਤੇ ਮਤਲਬ ਇਹਨਾਂ ਦੀ ਪਰਚੀ 10 ਰੁਪਏ ਹੀ ਸਰਵਿਸ ਸਿੰਗਲ ਉਹ ਜਿਹੜੀ ਇਹਨਾਂ ਦੀ ਮਰਜ਼ੀ ਆ 50 ਰੁਪਏ ਜਾਣ ਦੇ ਆਉਂ ਪਈ ਲੋਕ ਕੋਈ ਪਤਖੀ ਇੱਥੇ ਜਿਹੜੀ ਸ਼ਰਤ 100 ਰੁਪਏ ਹੁੰਦੀ ਸੀ ਹੁਣ ਇੱਥੇ ਦੇ ਕੋਈ ਇੰਨਾ ਕੋਈ ਸੂਤ ਤੇ ਕੋਈ ਹੈ ਨਹੀਂ ਦੂਜੇ ਨੰਬਰ ਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰ ਚੁਰੇ ਜਿਹੜਾ ਮਰਜੀ ਗੱਡੀ ਧੂਏ ਗੱਡੀ ਖੜਾ ਜਾਂਦਾ ਜਾਂ ਕੋਈ ਗੱਡੀ ਫਸ ਜਾਂਦੀ ਆ ਕੋਈ ਗੱਲਬਾਤ ਹੋ ਜਾਂਦੀ ਆ ਉਹ ਵੀ ਡਰਾਈਵਰ ਟਰੈਕਟਰ ਪੈਸੇ ਭੰਨ ਪਰ ਡਰਾਈਵਰਾਂ ਕਲੈਂਟਰਾਂ ਦੇ ਨਾਂ ਤੇ ਪੈਸੇ ਭੰਨਦੇ ਆ ਹੁਣ ਇਹ ਜਿਹੜੇ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ ਇਹ ਤੁਸੀਂ ਹਾਲ ਹੋਦਾ ਹੈ ਕਲੈਂਟਰ ਤੇ ਖਾਤੇ ਪੈ ਗਿਆ ਉਹ ਜਿਹੜਾ ਵਾ 500 ਰੁਪਏ ਜੋ ਦਿਹਾੜੀ ਜਾਂ ਤੇ ਤੇਲ ਪਾਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਵੱਧ ਗਏ। ਦਸਵੇਂ ਨੇ ਇਹਨਾਂ ਦੀ ਗੱਲਬਾਤ ਹੋਈ ਆ। ਇਹਨਾਂ ਨੇ ਕਿਹਾ ਵੀ ਸਾਡਾ ਕੋਈ ਜੁਮਿਹਰੀ ਨਹੀਂ ਬੰਦੀ। ਕੋਈ ਸਾਡਾ ਕੋਈ ਬਦਲਦੀ ਇਹਨਾਂ ਵਾਲੋ ਕਿਹਾ ਕਿ ਆ ਜੀ ਸਾਡੀ ਇਹ ਕਮੇਟੀ ਵਾਲੋ ਕਿਹਾ ਗਿਆ ਜਿਹੜੇ 25 ਬੰਦੇ ਬਦਗੀ ਕੱਢਦੇ ਜਿਹੜੇ ਇਹਨਾਂ ਨੇ ਇਹ ਗੱਲ ਕਹੀ ਲਈ ਆ ਵੀ ਸਾਡੀ ਕੋਈ ਜੁਮਿਹਰੀ ਨਹੀਂ ਬੰਦੀ। ਤੇ ਅੱਜ ਤੋਂ 1 ਮਹੀਨਾ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ 3 ਬੰਦੇ ਰੱਖ ਦਿੱਤੇ। ਮੇਰੇ ਨਾਲ ਜਦੋਂ ਮਰਜੀ ਸਵਾਲ-ਸਵਾਲ ਕਰ ਸਕਦੇ ਆ। ਮੈਨੂੰ ਅੱਜ ਤੋਂ 3 ਮਹੀਨੇ ਪਹਿਲਾਂ ਕਹਿੰਦੇ ਮੈਂ ਅਸੀਂ 2 ਬੰਦੇ ਰੱਖ ਦਿੱਤੇ ਆ। ਕਾਦੀ ਵਾਸਤੇ ਰੱਖੇ ਪਰ ਇੱਕ ਰਾਤ ਨਾਈਟ ਤੇ ਚੌਕੀਦਾਰ ਲੱਭਾ ਵੀ ਚੌਕੀਦਾਰ ਨਹੀਂ ਕੋਈ ਚੌਕੀਦਾਰ ਨਹੀਂ ਆ ਜੀ ਹਵਾ ਦੇ ਵਿੱਚ ਹੀ ਆ ਹਵਾ ਜੀ ਹੈ ਹਾਂ ਤੇ ਕੁਝ ਨਹੀਂ ਅੱਜ ਹੋਈ ਤੇ ਫੋਨ ਗਿਆ ਹੀ ਮੈਨੂੰ ਇਥੋਂ ਇਨਸਪੈਕਟਰ ਦਾ ਮੈਂ ਡਾਕਟਰ ਹਸਪੀਟਲੋਂ ਦੇ ਬਸ ਤੇ ਇਹਨਾਂ ਕੋਲੋਂ ਜਿਆਦਾ ਸਸਿਆ ਜਾ ਰਿਹਾ ਕਿ ਸਾਡਾ ਪੇਸ ਜਿਹੜੀ ਹੋਇਆ ਠੀਕ ਹੈ ਜੀ ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ ਜਿਹਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ 'ਚ ਪੈ ਰਿਹਾ ਸੀ ਤੇ ਕੋਈ ਨਾ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲੋ ਸਾਡਾ ਸਾਡੀਆਂ ਗੱਡੀਆਂ ਚੱਲਣ ਤੇ ਪੱਕੀਆਂ ਜੜੀਆਂ ਉਹ ਗੱਡੀਆਂ ਜਾਣ ਤੇ ਜੋ ਵੀ ਫੈਸਲਾ ਤੁਸੀਂ ਰਡਮ ਨੇ ਵਿੱਚ ਲੇਕੇ ਦੋ ਜੋ ਤੁਹਾਡੀ ਖੁਦਾਂ ਮੈਂ ਉੱਥੇ ਸਾਹਮਣੇ ਗੱਲ ਕਰਾ ਦਿੰਦੇ ਹਾਂ ਸਿਸਟਮਰ ਸਾਹਿਬ ਨੇ ਮੈਂ ਸਾਥ ਨਹੀਂ ਜਾਉਂਗਾ ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਉਹ ਸਰ ਇਹ ਮੰਗਾ ਕੀ ਰਾਤ ਨੂੰ ਚੌਕੀਦਾਰ ਚਾਹੀਦਾ ਬਾਕੀ ਚੌਕੀਦਾਰ ਕੋਈ ਨਹੀਂ ਰੱਖੇ ਰਿਹਾ ਇੱਥੇ ਨਹੀਂ ਉਹ ਤੇ ਹੁਣ ਇਹ ਆ ਨਾ ਕਿ ਦੱਸਣਗੇ ਉੱਥੇ ਆਣਗੇ ਤੇ ਜੋ ਨਹੀਂ ਹੋਏਗਾ ਜੇ ਚੌਕੀਦਾਰ ਨਾਲ ਚੌਕੀਦਾਰ ਵੀ ਲਾਇਆ ਜਾਏਗਾ ਭਾਈ 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਇਹਦੇ ਘਾਣ ਵਾਲੇ ਸਮੇਂ ਦੇ ਵਿੱਚ ਇਹ ਪੂਜੀ ਰੱਖਾਂਗੇ ਜਰੂਰ ਠੀਕ ਹੈ ਸੁਗਨ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ ਉਹ ਐਸ ਵਕਤ ਬੂਟੀ ਦਿਖਾ ਜਾਂਦੀ ਨਹੀਂ ਤੇ ਮੈਂ ਉੱਥੋਂ ਦਸਤੂ ਮਾਰ ਲਿਆ ਵਾ ਯਾ ਪਰ ਅਰੇਂਜਮੈਂਟ ਕਰਾਂਗੇ ਤੁਹਾਨੂੰ ਦੱਸਾਂਗੇ ਕਰਾਂਗੇ ਸਾਾਨੂੰ ਦੱਸਾਂਗੇ ਉਹਨੇ ਕੰਮ ਚ ਲਿਆ ਹੁੰਦਾ ਹੈ ਤੇ ਲਾਵਾ ਦੇ ਜੋ ਵੀ ਕਮੀਆਂ ਇੱਕ ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ ਜੀ ਮੇਰਾ ਨਾਮ ਬਲਵਿੰਦਰ ਸਿੰਘ ਆ ਤੇ ਸੁਗਨ ਗ੍ਰੇਟ ਟੂ ਕਾਰਪੋਰੇਸ਼ਨ ਹਾਂਜੀ ਸਵੇਰੇ ਸਵੇਰੇ ਨਾ ਬੱਸ ਸਟੈਂਡ ਬੰਦ ਕੀਤਾ ਗਿਆ ਹੈ ਕੁਝ ਪ੍ਰਾਈਵੇਟ ਵਸਾਂ ਵੱਲੋਂ ਤੇ ਕੀ ਮਾਮਲਾ ਦੀ ਸਰ ਜਿਵੇਂ ਸਬੰਸਫੈਕਟਰ ਚੰਕੀਤਾਰ ਸਿੰਘ ਦੇ ਚਾਰ ਚੱਕੀ ਸਬਸਟੈਂਡ ਬਟਾਲਾ ਸਾਡੀ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਦਿਨ ਤੋਂ ਚੱਲ ਰਿਹਾ ਸੀ ਜੋ ਦਿਨ ਤੋਂ ਕਿ ਸਾਡੀਆਂ ਰਾਤ ਬੱਸਾਂ ਦੇ ਨਾਲ ਕੋਈ ਛੇੜਛਾੜ ਕਰ ਰਿਹਾ ਹੈ ਸ਼ਾਇਦ ਡੀਜ਼ਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਤੁਸੀਂ ਜੇ ਪਰਚੀ ਕੱਢ ਦਿਓ ਤੇ ਸਾਨੂੰ ਚੌਕੀਦਾਰ ਵੀ ਦਿਓ ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਕੀਦਾਰ ਲੱਗੇ ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੁਝ ਅਜਿਹੀ ਟਕਰਾਅ ਸੀਗਾ ਫਿਰ ਸਾਡੇ ਕੋਲ ਆਈ ਇਹਨਾਂ ਕੰਪਲੇਂਟ ਦਰਜ ਕਰਵਾਈ ਹੈ ਉਰ ਦੁਰਨ ਟਾਈਮ ਦਿੱਤਾ ਹੋਇਆ ਬੈਠ ਕੇ ਆਪਾਂ ਦਾ ਹੱਲ ਕਰੀਏ ਇੱਕ ਚੀਜ਼ ਨੂੰ ਨਾ ਲਾਹੌਰ ਕਿਹਾ ਗਿਆ ਵਾ ਕਿ ਹਾਂ ਬੱਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬਸਾਂ ਤੋਂ ਤੇਲ ਨਿਕਲਦਾ ਰਿਹਾ ਵਾ ਦੇਖਿਓ ਜੀ ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਦਸਾਂ ਨਿੱਜੀ ਕੰਪਨੀ ਵੀ ਇਹ ਸਾਰੇ ਖੜਦੀਆਂ ਨੇ ਇਹ ਤਾਂ ਥੋੜੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਂਕੀ ਦਾ ਲਾਵੇ ਜੇ ਕੋਈ ਸ਼ੇਡ ਸ਼ੈਡ ਕਰਦਾ ਜਾਂ ਕੋਈ ਸਰਪ੍ਰਸਤ ਨਜ਼ਰ ਆਉਂਦਾ ਬਾਹਰੋਂ ਤੇ ਸਨਡ ਨਾਲ ਤਾਲਮਿਲ ਕਰੇ ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇਹ ਮਿਸਟ੍ਰੈਂਥ ਨਹੀਂ ਆ ਸਾਡੇ ਕੋਲ ਪ੍ਰਾਈਵੇਟ ਜਿਹੜਾ ਚੌਂਕੀਦਾਰ ਹੈ ਨਾਈਟ ਦਾ ਉਹ ਲੱਗਣਾ ਜ਼ਰੂਰੀ ਆ ਉਹ ਨਗਰ ਨਿਗਮ ਦੇ ਨਾਲ ਅਸੀਂ ਤਾਲਮਿਲ ਕਰਦੇ ਹਾਂ ਉਹ ਸ਼ਿਸ਼ਵਾਸ਼ ਕਰਦੇ ਹਾਂ